ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਇੱਕ ਬਹੁਤ ਹੀ ਅਹਿਮ ਨੋਟਿਸ ਤੇ ਗੱਲ ਕਰਨੀ ਹੈ, ਜਿਹੜਾ ਸਟਾਫ ਸਿਲੈਕਸ਼ਨ ਕਮਿਸ਼ਨ ਮਤਲਬ SSC ਨੇ ਜਾਰੀ ਕੀਤਾ ਹੈ।
ਹਾਂਜੀ, ਇਹ CHSL 2025 ਦੀ ਭਰਤੀ ਬਾਰੇ ਹੈ, ਕੰਬਾਈਨਡ ਹਾਇਰ ਸੈਕੰਡਰੀ ਲੈਵਲ।
ਬਿਲਕੁਲ। ਇਹ ਖਾਸ ਕਰਕੇ ਉਹਨਾਂ ਲਈ ਵੱਡੀ ਖਬਰ ਹੈ ਜਿਨ੍ਹਾਂ ਨੇ 10+2 ਕੀਤੀ ਹੋਈ ਹੈ ਤੇ ਸਰਕਾਰੀ ਨੌਕਰੀ ਦੀ ਭਾਲ ਵਿੱਚ ਨੇ।
ਹਾਂਜੀ, ਕਾਫੀ ਉਡੀਕ ਰਹਿੰਦੀ ਹੈ ਇਸ ਦੀ।
ਚਲੋ ਫਿਰ ਵੇਖੀਏ ਇਸ ਦੇ ਮੁੱਖ-ਮੁੱਖ ਨੁਕਤੇ ਕੀ ਨੇ।
ਜ਼ਰੂਰ। ਵੇਖੋ, ਇਸ ਵਿੱਚ ਨਾ ਮੁੱਖ ਤੌਰ ਤੇ ਤਿੰਨ ਕਿਸਮ ਦੀਆਂ ਪੋਸਟਾਂ ਹੁੰਦੀਆਂ ਨੇ। ਇੱਕ ਤਾਂ ਲੋਅਰ ਡਿਵੀਜ਼ਨ ਕਲਰਕ, LDC ਜਿਹਨੂੰ ਕਹਿੰਦੇ ਨੇ।
ਹਾਂਜੀ, LDC ਤੇ ਜੂਨੀਅਰ ਸੈਕਟਰੀਏਟ ਸਹਾਇਕ ਮਤਲਬ JSA, ਇਹਨਾਂ ਦਾ ਕੰਮ ਲਗਭਗ ਇੱਕੋ ਜਿਹਾ ਹੀ ਹੁੰਦਾ, ਦਫ਼ਤਰੀ ਕੰਮਕਾਜ।
ਬਿਲਕੁਲ, ਫਾਈਲਾਂ ਵਗੈਰਾ, ਚਿੱਠੀ ਪੱਤਰ। ਤੇ ਤੀਜੀ ਹੁੰਦੀ ਹੈ Data Entry Operator, DEO।
ਹਾਂ, DEO ਲਈ ਤਾਂ ਫਿਰ Typing ਸਪੀਡ ਤੇ ਐਕੂਰੇਸੀ ਬਹੁਤ ਜ਼ਰੂਰੀ ਹੋ ਜਾਂਦੀ ਹੈ।
ਬਿਲਕੁਲ। ਤੇ ਇਸ ਵਾਰ ਅਸਾਮੀਆਂ ਦੀ ਗਿਣਤੀ ਵੀ ਕਾਫੀ ਚੰਗੀ ਦੱਸੀ ਜਾ ਰਹੀ ਹੈ।
ਅੱਛਾ, ਕਿੰਨੀਆਂ ਕੁ ਨੇ?
ਨੋਟਿਸ ਕਹਿ ਰਿਹਾ ਹੈ ਕਿ ਲਗਭਗ 3141 ਤੋਂ ਵੱਧ, ਮਤਲਬ 3131 ਪਲੱਸ ਵੈਕੈਂਸੀਆਂ ਦੀ ਉਮੀਦ ਹੈ।
ਆ 3131 ਪਲੱਸ, ਇਹ ਤਾਂ ਕਾਫੀ ਵਧੀਆ ਨੰਬਰ ਹੈ, ਮਤਲਬ ਮੌਕੇ ਚੰਗੇ ਨੇ।
ਹਾਂਜੀ, ਮੌਕੇ ਤਾਂ ਚੰਗੇ ਨੇ, ਪਰ ਇਹ ਵੀ ਹੈ ਕਿ ਮੁਕਾਬਲਾ ਤਾਂ ਫਿਰ ਸਖਤ ਹੀ ਹੁੰਦਾ ਹੈ ਹਮੇਸ਼ਾ ਵਾਂਗ। ਖਾਸ ਕਰਕੇ DEO ਦੀਆਂ ਪੋਸਟਾਂ ਥੋੜੀਆਂ ਘੱਟ ਹੁੰਦੀਆਂ ਨੇ ਆਮ ਤੌਰ ਤੇ।
ਸਹੀ ਗੱਲ ਹੈ। ਅੱਛਾ, ਯੋਗਤਾ ਤਾਂ ਆਪਾਂ ਦੱਸ ਹੀ ਦਿੱਤੀ, 10+2 ਪਾਸ ਹੋਣਾ ਚਾਹੀਦਾ। ਉਮਰ ਦਾ ਕੀ ਹਿਸਾਬ ਹੁੰਦਾ ਇਸ ਵਿੱਚ?
ਉਮਰ ਵੇਖੋ, ਆਮ ਤੌਰ ਤੇ 18 ਤੋਂ 27 ਸਾਲ ਹੁੰਦੀ ਹੈ ਜਨਰਲ ਕੈਟੇਗਰੀ ਲਈ, ਪਰ ਜਿਹੜੇ ਰਿਜ਼ਰਵਡ ਵਰਗ ਨੇ ਉਹਨਾਂ ਲਈ ਸਰਕਾਰੀ ਨਿਯਮਾਂ ਮੁਤਾਬਿਕ ਛੋਟ ਮਿਲਦੀ ਹੈ।
ਠੀਕ, ਮਤਲਬ SC, ST, OBC ਵਗੈਰਾ ਲਈ ਛੂਟ ਹੋਏਗੀ। ਉਹਦੇ ਲਈ ਪੂਰਾ ਨੋਟੀਫਿਕੇਸ਼ਨ ਪੜ੍ਹਨਾ ਪਊਗਾ।
ਬਿਲਕੁਲ, ਡਿਟੇਲ ਵਿੱਚ ਸਭ ਉੱਥੇ ਲਿਖਿਆ ਹੁੰਦਾ। ਤੇ ਫੀਸ ਦੀ ਗੱਲ ਕਰੀਏ ਤਾਂ ਆਮ ਤੌਰ ਤੇ 100 ਰੁਪਏ ਹੁੰਦੀ ਹੈ।
ਸਿਰਫ 100 ਰੁਪਏ?
ਹਾਂਜੀ, ਪਰ ਇਹ ਵੀ ਸਾਰਿਆਂ ਲਈ ਨਹੀਂ, ਜਿਵੇਂ ਮਹਿਲਾ ਉਮੀਦਵਾਰ ਨੇ ਜਾਂ SC, ST, PWD, ਸਾਬਕਾ ਫੌਜੀ, ਇਹਨਾਂ ਲਈ ਕੋਈ ਫੀਸ ਨਹੀਂ ਹੁੰਦੀ।
ਅੱਛਾ, ਇਹ ਚੰਗੀ ਗੱਲ ਹੈ। ਪਰ ਸਭ ਤੋਂ ਜ਼ਰੂਰੀ ਚੀਜ਼ ਤਾਂ ਤਾਰੀਖਾਂ ਨੇ, ਜੇ ਉਹ ਲੰਘ ਗਈਆਂ ਫਿਰ ਕੁਝ ਨਹੀਂ ਹੋਣਾ।
ਬਿਲਕੁਲ ਸਹੀ, ਤਾਰੀਖਾਂ ਦਾ ਖਾਸ ਖਿਆਲ ਰੱਖਣਾ ਪੈਂਦਾ।
ਪਰ ਸਭ ਤੋਂ ਪਹਿਲਾਂ ਅਪਲਾਈ ਕਰਨ ਦੀ ਆਖਰੀ ਤਾਰੀਖ, ਇਹ ਹੈ 18 ਜੁਲਾਈ 2025।
ਹਾਂਜੀ, ਤੇ ਟਾਈਮ ਵੀ ਯਾਦ ਰੱਖਣ ਵਾਲਾ, ਰਾਤ 11 ਵਜੇ ਤੱਕ।
ਬਿਲਕੁਲ, ਰਾਤ 11 ਵਜੇ ਤੱਕ 18 ਜੁਲਾਈ। ਆਖਰੀ ਦਿਨ ਦੀ ਉਡੀਕ ਤਾਂ ਬਿਲਕੁਲ ਨਹੀਂ ਕਰਨੀ ਚਾਹੀਦੀ, ਸਰਵਰ ਤੇ ਬਹੁਤ ਲੋਡ ਹੁੰਦਾ।
ਸਹੀ ਗੱਲ ਹੈ। ਤੇ ਉਸ ਤੋਂ ਅਗਲੀ ਜ਼ਰੂਰੀ ਤਾਰੀਖ ਹੈ ਫੀਸ ਭਰਨ ਦੀ। ਕਈ ਵਾਰ ਫਾਰਮ ਭਰ ਜਾਂਦਾ ਹੈ, ਫੀਸ ਰਹਿ ਜਾਂਦੀ ਹੈ।
ਹਾਂ, ਇਹ ਬਹੁਤ ਹੁੰਦਾ। ਫੀਸ ਦੀ ਕੀ ਤਾਰੀਖ ਹੈ?
ਫੀਸ ਲਈ ਇੱਕ ਦਿਨ ਵੱਧ ਮਿਲਿਆ ਹੈ, 19 ਜੁਲਾਈ 2025, ਇਹ ਵੀ ਰਾਤ 11 ਵਜੇ ਤੱਕ।
ਠੀਕ ਹੈ, 18 ਤੱਕ ਫਾਰਮ, 19 ਤੱਕ ਫੀਸ, ਯਾਦ ਰੱਖਣਾ ਪੈਣਾ।
ਹਾਂਜੀ, ਤੇ ਇੱਕ ਹੋਰ ਚੰਗੀ ਸਹੂਲਤ ਦਿੱਤੀ ਹੈ SSC ਨੇ। ਜੇ ਮੰਨ ਲਓ ਫਾਰਮ ਭਰਦੇ ਹੋਏ ਕੋਈ ਗਲਤੀ ਹੋ ਗਈ।
ਹਾਂ, ਹੋ ਜਾਂਦੀ ਹੈ ਕਈ ਵਾਰ ਜਲਦਬਾਜ਼ੀ 'ਚ।
ਬਿਲਕੁਲ, ਤਾਂ ਉਸ ਨੂੰ ਠੀਕ ਕਰਨ ਦਾ ਮੌਕਾ ਵੀ ਮਿਲੇਗਾ। ਇੱਕ ਕਰੈਕਸ਼ਨ ਵਿੰਡੋ ਖੁੱਲੇਗੀ।
ਅੱਛਾ, ਕਦੋਂ ਖੁੱਲੇਗੀ ਉਹ?
ਉਹ ਖੁੱਲੇਗੀ 23 ਜੁਲਾਈ ਨੂੰ ਤੇ 24 ਜੁਲਾਈ ਤੱਕ ਰਹੇਗੀ। 2 ਦਿਨ ਮਿਲਣਗੇ ਗਲਤੀਆਂ ਸੁਧਾਰਨ ਲਈ।
ਵਾਹ, ਇਹ ਤਾਂ ਬਹੁਤ ਵਧੀਆ ਹੈ। ਛੋਟੀ ਜੀ ਗਲਤੀ ਕਰਕੇ ਪੂਰਾ ਸਾਲ ਖਰਾਬ ਹੋ ਜਾਂਦਾ ਸੀ ਪਹਿਲਾਂ।
ਹਾਂਜੀ, ਇਹ ਬਹੁਤ ਮਦਦਗਾਰ ਹੈ। ਚਲੋ, ਇਹ ਤਾਂ ਹੋ ਗਈਆਂ ਫਾਰਮ ਭਰਨ ਦੀਆਂ ਗੱਲਾਂ। ਇਸ ਤੋਂ ਬਾਅਦ ਆਂਦੀ ਹੈ ਅਸਲ ਚੀਜ਼, ਪ੍ਰੀਖਿਆ।
ਹਾਂ, ਪ੍ਰੀਖਿਆ। ਟਾਇਰ 1 ਕਦੋਂ ਹੋਣਾ ਹੈ?
ਟਾਇਰ 1 ਦੀਆਂ ਤਾਰੀਖਾਂ ਵੀ ਆ ਗਈਆਂ ਨੇ। ਇਹ ਹੋਵੇਗਾ 8 ਸਤੰਬਰ ਤੋਂ ਲੈ ਕੇ 18 ਸਤੰਬਰ 2025 ਦੇ ਵਿਚਕਾਰ।
ਸਤੰਬਰ ਵਿੱਚ, ਮਤਲਬ ਜੁਲਾਈ 'ਚ ਫਾਰਮ ਭਰਨ ਤੋਂ ਬਾਅਦ ਅਗਸਤ ਤੇ ਸਤੰਬਰ ਦੀ ਸ਼ੁਰੂਆਤ। ਲਗਭਗ 1.5-2 ਮਹੀਨੇ ਦਾ ਸਮਾਂ ਹੀ ਹੈ ਤਿਆਰੀ ਲਈ।
ਹਾਂਜੀ, ਸਮਾਂ ਬਹੁਤਾ ਨਹੀਂ ਹੈ। ਇਸ ਲਈ ਤਿਆਰੀ ਹੁਣ ਤੋਂ ਹੀ ਸ਼ੁਰੂ ਕਰਨੀ ਪਵੇਗੀ।
ਤੇ ਇਹ ਟਾਇਰ 1 ਕੰਪਿਊਟਰ ਤੇ ਹੁੰਦਾ ਹੈ ਨਾ, CBT ਜਿਹਨੂੰ ਕਹਿੰਦੇ ਨੇ?
ਹਾਂ, ਕੰਪਿਊਟਰ ਬੇਸਡ ਟੈਸਟ। ਇਸ ਵਿੱਚ ਉਹੀ ਚਾਰ ਮੁੱਖ ਸੈਕਸ਼ਨ ਹੁੰਦੇ ਨੇ: ਰੀਜ਼ਨਿੰਗ, ਜਨਰਲ ਅਵੇਅਰਨੈਸ।
ਹਾਂ, ਮੈਥਸ ਮਤਲਬ ਕੁਆਂਟੀਟੇਟਿਵ ਐਪਟੀਟਿਊਡ ਤੇ ਅੰਗਰੇਜ਼ੀ।
ਬਿਲਕੁਲ। ਤੇ ਇਹ ਵੀ ਯਾਦ ਰੱਖਣਾ ਜ਼ਰੂਰੀ ਹੈ ਕਿ ਹੁਣ ਪੈਟਰਨ ਬਦਲਦੇ ਰਹਿੰਦੇ ਨੇ। ਕਈ ਵਾਰ ਟਾਇਰ 1 ਸਿਰਫ ਕੁਆਲੀਫਾਈਂਗ ਨਹੀਂ ਹੁੰਦਾ।
ਅੱਛਾ, ਮਤਲਬ ਇਸ ਦੇ ਨੰਬਰ ਵੀ ਜੁੜ ਸਕਦੇ ਨੇ ਫਾਈਨਲ ਮੈਰਿਟ ਵਿੱਚ?
ਹਾਂਜੀ, ਪਿਛਲੇ ਕੁਝ ਸਮੇਂ ਤੋਂ ਐਵੇਂ ਹੋ ਰਿਹਾ ਹੈ। ਇਸ ਲਈ ਇਸ ਨੂੰ ਹਲਕੇ ਵਿੱਚ ਨਹੀਂ ਲੈਣਾ। ਹਰ ਸੈਕਸ਼ਨ ਤੇ ਬਰਾਬਰ ਧਿਆਨ ਦੇਣਾ ਪਵੇਗਾ।
ਇਹ ਤਾਂ ਬਹੁਤ ਜ਼ਰੂਰੀ ਗੱਲ ਦੱਸੀ ਹੈ। 3131 ਪਲੱਸ ਪੋਸਟਾਂ ਸੁਣ ਕੇ ਲੱਗਦਾ ਬਹੁਤ ਮੌਕੇ ਨੇ, ਪਰ ਸਪਟੈਂਬਰ ਤੱਕ ਸਮਾਂ ਘੱਟ ਹੈ ਤੇ ਮੁਕਾਬਲਾ ਵੀ ਪੂਰਾ ਹੋਣਾ।
ਬਿਲਕੁਲ, ਤਿਆਰੀ ਹੁਣ ਤੋਂ ਹੀ ਸ਼ੁਰੂ ਕਰਨੀ ਪਵੇਗੀ, ਬਿਨਾਂ ਕਿਸੇ ਦੇਰੀ ਦੇ।
ਤਾਂ ਚਲੋ ਇੱਕ ਵਾਰ ਫਟਾਫਟ ਸਾਰੀਆਂ ਅਹਿਮ ਗੱਲਾਂ ਦੁਹਰਾ ਲਈਏ। SSC CHSL 2025।
ਹਾਂਜੀ।
ਪੋਸਟਾਂ ਨੇ LDC, JSA ਤੇ DEO। ਵੈਕੈਂਸੀਆਂ ਲਗਭਗ 3131 ਤੋਂ ਵੱਧ।
ਅਪਲਾਈ ਕਰਨ ਦੀ ਆਖਰੀ ਤਾਰੀਖ 18 ਜੁਲਾਈ ਰਾਤ 11 ਵਜੇ ਤੱਕ।
ਫੀਸ ਭਰਨ ਦੀ ਆਖਰੀ ਤਾਰੀਖ 19 ਜੁਲਾਈ ਰਾਤ 11 ਵਜੇ ਤੱਕ।
ਜੇ ਕੋਈ ਗਲਤੀ ਹੋ ਜਾਵੇ ਤਾਂ ਕਰੈਕਸ਼ਨ ਵਿੰਡੋ 23 ਤੇ 24 ਜੁਲਾਈ।
ਤੇ ਸਭ ਤੋਂ ਮਹੱਤਵਪੂਰਨ, ਟਾਇਰ 1 ਦੀ ਪ੍ਰੀਖਿਆ 8 ਸਤੰਬਰ ਤੋਂ 18 ਸਤੰਬਰ 2025 ਤੱਕ।
ਹਾਂਜੀ, ਇਹ ਸਾਰੀ ਜਾਣਕਾਰੀ ਬਹੁਤ ਜ਼ਰੂਰੀ ਹੈ। ਜਿਹੜੇ ਵੀ ਉਮੀਦਵਾਰ ਤਿਆਰੀ ਕਰ ਰਹੇ ਨੇ ਜਾਂ ਸੋਚ ਰਹੇ ਨੇ, ਉਹਨਾਂ ਲਈ ਇਹ ਤਾਰੀਖਾਂ ਬਹੁਤ ਅਹਿਮ ਨੇ।
ਬਿਲਕੁਲ।
ਪਰ ਇਹ ਸਾਰੀ ਜਾਣਕਾਰੀ ਸਾਹਮਣੇ ਰੱਖੇ ਨਾ ਇੱਕ ਸਵਾਲ ਮਨ ਵਿੱਚ ਆਉਂਦਾ ਹੈ।
ਕੀ ਸਵਾਲ?
ਕਿ ਠੀਕ ਹੈ, ਸਾਨੂੰ ਪਤਾ ਲੱਗ ਗਿਆ ਕਿ ਪ੍ਰੀਖਿਆ ਸਤੰਬਰ ਵਿੱਚ ਹੈ ਤੇ ਸਾਡੇ ਕੋਲ ਲਗਭਗ 2 ਮਹੀਨੇ ਨੇ। ਹੁਣ ਇਸ ਘੱਟ ਸਮੇਂ ਵਿੱਚ ਸਭ ਤੋਂ ਵਧੀਆ ਰਣਨੀਤੀ ਕੀ ਹੋ ਸਕਦੀ ਹੈ? ਮਤਲਬ ਕਿਵੇਂ ਤਿਆਰੀ ਕੀਤੀ ਜਾਵੇ ਕਿ ਸਫਲਤਾ ਦੇ ਚਾਂਸ ਵੱਧ ਜਾਣ? ਕੀ ਪੜ੍ਹੀਏ, ਕੀ ਛੱਡੀਏ? ਇਸ ਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ, ਹੈ ਨਾ?
ਬਿਲਕੁਲ ਸਹੀ ਕਿਹਾ। ਇਹ ਸਵਾਲ ਬਹੁਤ ਵਾਜਿਬ ਹੈ ਤੇ ਹਰ ਤਿਆਰੀ ਕਰਨ ਵਾਲੇ ਦੇ ਮਨ ਵਿੱਚ ਹੋਵੇਗਾ ਕਿ 2 ਮਹੀਨਿਆਂ ਵਿੱਚ ਸਮਾਰਟ ਤਰੀਕੇ ਨਾਲ ਤਿਆਰੀ ਕਿਵੇਂ ਕਰੀਏ। ਖੈਰ, ਇਹ ਸੋਚਣ ਵਾਲੀ ਗੱਲ ਹੈ।
ਹਾਂਜੀ।
ਚਲੋ, ਇਸੇ ਸਵਾਲ ਦੇ ਨਾਲ ਅੱਜ ਦੀ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਹੈ ਜਾਣਕਾਰੀ ਸਭ ਲਈ ਲਾਹੇਵੰਦ ਹੋਵੇਗੀ। ਅਗਲੀ ਵਾਰ ਫਿਰ ਮਿਲਾਂਗੇ।
ਜ਼ਰੂਰ।